ਅਨੇਕਾਂ ਹੀ ਰਾਸ਼ਟਰਾਂ ਦਾ ਪਰ ਹੁਣ ਤਾਂ 12 ਮਹੀਨੇ ਹੀ ਦੇਸ਼ਾਂ-ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਦੇ ਵਾਸਤੇ ਆਉਂਦੀਆਂ ਨੇ ਸਿੱਧੇ ਦਰਸ਼ਨ ਦਿਦਾਰੇ ਜਿਹੜੇ ਹੈਗੇ ਆ ਉਹ ਸੰਗਤਾਂ ਦੇ ਰੂਬਰੂ ਕਰਾਉਣ ਜਾ ਰਹੇ ਆਂ ਵਾਪਾਰ ਕਿਰਪਾ ਦੇ ਸਦਕਾ ਅਜਪੰਡ ਜੱਬੋਵਾਲ ਤੋਂ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਚਾਲੇ ਪਾਏ ਹਨ ਬੰਗਿਆਂ ਦੀ ਜੇ ਗੱਲ ਕੀਤੀ ਜਾਵੇ ਬੰਗਿਆਂ ਦੀ ਫਲਾਈ ਉਵਰਤ ਹੁੰਦਾ ਹੋਇਆ ਗੁਰੂ ਘਰ ਦਰਬਾਰ ਸਾਹਿਬ ਨੂੰ ਜਾਂਦਾ ਹੋਇਆ ਇਹ ਰਸਤਾ ਪੰਜਾਬ ਦੇ ਵਿੱਚ ਵੱਡੇ ਬ੍ਰਿਜ ਬਣਾ ਕੇ ਗੁਰਦ ਆਮਾ ਦੀ ਯਾਤਰਾ ਦੇ ਵਾਸਤੇ अनेका ਹੀ ਸਮਿਆਂ ਦਾ ਪੈਂਡਾ ਘੱਟ ਸਮੇਂ ਦੇ ਵਿੱਚ ਤੈ ਹੋ ਜਾਂਦਾ ਹੈ ਬਹੁਤ ਹੀ ਸ਼ਾਨਦਾਰ ਸੁੰਦਰ ਦ੍ਰਿਸ਼ ਆਪ ਇਹ ਵੀਡੀਓ ਦੇ ذریعے ਵੇਖ ਰਹੇ ਹੋ ਦਰبار ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਦਾ ਟੂਰ ਜਿਹੜਾ ਉਹ ਬਣਾਇਆ ਗਿਆ ਜਿੰਦਗੀ ਦਾ ਉਹ ਸੁਨਹਿਰੀ ਸਮਾਂ ਜਿਸ ਸਮੇਂ ਦੇ ਵਿੱਚ ਤਨ ਤਨ ਸਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਜੀ ਦੇ ਚਰਨ ਛੋਹ ਤਤਿ ਗੁਰੂ ਸਹਿਬਾਨਾਂ ਦੇ ਚਰਨ ਛੋਹ ਧਰਤੀ ਦੇ ਦਰਸ਼ਨ ਕਰਨ ਦੇ ਵਾਸਤੇ ਸਮਾ ਸੁਭ ਬਣਦਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਚਾਲੇ ਪਾਏ ਨੇ ਹੰਪਤ ਸਰ ਐਂਟਰ ਹੁੰਦਿਆਂ ਸਾਰ ਹੀ ਬਹੁਤ ਹੀ ਵਧੀਆ ਤੇ ਸੁੰਦਰ 게ਟ ਦਾ ਨਿਰਮਾਣ ਕੀਤਾ ਹੋਇਆ ਇਸ ਬਣਾਏ ਹੋਏ 게ਟ ਤੋਂ ਇਹ ਚੀਜ਼ ਕਲੀਅਰ ਹੋ ਜਾਂਦੀ ਹੈ ਕਿ ਧਾਰਮਿਕ ਸਥਾਨ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਇਸ ਤੇ हेठा तो होके ही गुज़रता है बहुत ही सुंदर दिखने बनाया हुआ ਦਰਵਾਰ ਸਾਹਿب ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਦਰਸ਼ਨ ਕਰਨ ਦੇ ਵਾਸਤੇ ਦੂਰ ਦਰਾਡੇ ਤੋਂ ਸੰਗਤਾਂ ਦੇ ਠਾਠਾਂ ਮਾਰ ਦੇ ਇਕੱਠ ਬਹੁਤ ਸੁੰਦਰ ਦ੍ਰਿਸ਼ ਨਜ਼ਰ ਆਂਦਾ ਹੋਵੇਗਾ ਸੰਗਤਾਂ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦیدارੇ ਕਰਨ ਦੇ ਵਾਸਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ ਜਿ联 ਵਾਲੇ ਬਾਗ दरबार साहब जानता जाता यार रस्ता बहुत ही सुंदर दृश्य नजर आता होगा गुरु रामदास हमारा जी नगरी ਗੁਰੂ ਸਹਿਬਾਨ ਦੇ ਚਰਨ ਛੋਟ ਤੇ ਸ੍ਰੀ ਹਰਮੰਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੇਦਾਰੇ ਕਰਨ ਦੇ ਲਈ ਸੰਗਤਾਂ ਦੇਸ਼ ਵਿਦੇਸ਼ ਤੋਂ ਆਂਦੀਆਂ ਨੇ ਸੰਗਤਾਂ ਦਾ ਜਿਹੜਾ ਐਸੇ ਹੀ ਤਰ੍ਹਾਂ ਦਰਸ਼ਨ ਕਰਨ ਦਾ ਅੰਦਰ ਚਾਣਾ ਉਹ ਐਸੇ ਹੀ ਤਰ੍ਹਾਂ ਸੰਗਤਾਂ ਦਾ ਟੱਠਾ ਮਾਰ ਜਿਹੜਾ ਇਕੱਠ ਹੈ ਉਹ ਆਪ ਹੀ ਨਜ਼ਰ ਆਉਂਦਾ ਹੋਵੇਗਾ ਕਾਹਦੇ ਇਹੜਾ ਲੋ ਹੋਵੇ ਉਹ ਜਿਹੜਾ ਅਲੱਗ ਅਲੱਗ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸ੍ਰੀ ਗੁਰੂ ਗੁਰੂ ਸਹਿਬਾਨ ਮਹਾਰਾਜ ਜੀ ਦੀ ਚਰਨ ਛੋਟ ਅਕੀਰਮੰਦਰ ਸਾਹਿਬ ਜੀ ਦੇ ਦਰਸ਼ਨ ਦਾਰੇ ਵੀ ਆਪ ਜੀ ਨੂੰ ਕਰਵਾਵਾਂਗੇ ਜੇ ਸੰਗਤਾਂ ਦੀ ਗੱਲ ਕੀਤੀ ਜਾਵੇ ਬਹੁਤ ਅੰਦਰ ਚਾਹਨਾ ਤੇ ਬੜਾ ਉਤਸ਼ਾਹ ਗੁਰੂ ਸਹਿਬਾਨ ਨੂੰ ਪਿਆਰ ਕਰਨ ਵਾਲੇ ਇਸੇ ਹੀ ਤਰ੍ਹਾਂ ਰਾਤ ਦਿਨ ਲਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਮਨਮੋਹਕ ਦ੍ਰਿਸ਼ ਬਹੁਤ ਹੀ ਸ਼ਾਨਦਾਰ ਮਹਿਨਤ ਵਾਲੀ ਦੁਕਾਨਾਂ ਦੀ ਬੈਠਣ ਦੇ ਵਾਸਤੇ ਦੇਖ ਲਓ ਬਜ਼ੁਰਗਾਂ ਦੇ ਲਈ ਬਕਾਇਦਾ ਪ੍ਰਬੰਧ ਕੀਤੇ ਗਏ ਨੇ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਬੱਚਿਆਂ ਦੇ ਨਾਲ ਵਿਸ਼ੇਸ਼ ਤੌਰ ਤੇ ਛੁੱਟੀਆਂ ਦਾ ਵੀ ਆਨੰਦ ਲੈਣ ਦੇ ਲਈ ਨਿਆਣਿਆਂ ਬੱਚਿਆਂ ਨੂੰ ਗੁਰੂ ਸਹਿਬਾਨ ਦੇ ਜੀਵਨ ਦੇ ਬਾਰੇ ਜਾਣਨਾ ਪਾਉਣ ਦੇ ਲਈ ਗੁਰੂ ਸਹਿਬਾਨ ਮਹਾਰਾਜ ਦੀ ਚਰਨ ਛੋਹ ਤਰਤੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਸੰਗਤਾਂ ਅਨਤਲਸਤਿਤ ਹੋ ਰਹੀਆਂ ਹਨ ਦਰਬਾਰ ਸਾਹਿਬ ਦੇ ਦਰਸ਼ਨ ਦیدارੇ ਕਰਨ ਦੇ ਵਾਸਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਉਂਦੀਆਂ ਨੇ ਦਿੱਖੇ ਸਵੇថា ਨਹੀਂ ਸੁਧਦੇਹਾ ਬਹੁਤ ਹੀ ਸੁੰਦਰ ਨਜ਼ਾਰਾ ਬਾਹਰ ਦਾ ਤੇ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਵਾਸਤੇ ਸੰਗਤਾਂ ਦੂਰ ਦਰਾਡੇ ਤੋਂ ਦੇਸ਼ਾਂ-ਪ੍ਰਦੇਸ਼ਾਂ ਤੋਂ ਪਹੁੰਚਦੀਆਂ ਨੇ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਹੈ ਆਪਣੇ ਜ਼ਰਾਂ ਦਾ ਹੋਵੇਗਾ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਦਿੱਖੇ ਸਵੇਰ ਥਾਵ ਨਹੀਂ ਤੋਂ ਦੇਹਾ ਬਹੁਤ ਹੀ ਸੁੰਦਰ ਨਜ਼ਾਰੇ ਨੇ ਦਰਵਾਸਾ ਗੁਰੂ ਗ੍ਰਾਮਦਾਸ ਸਮਾਰਾ ਜੇਦੀ ਨਗਰੀ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਬਾਹਰਲੇ ਬਹੁਤ ਹੀ ਸੁੰਦਰ ਦ੍ਰਿਸ਼ ਜਿਹੜਾ ਹੈਗਾ ਆ ਸਾਹਮਣੇ ਨਜ਼ਰ ਆਉਂਦਾ ਚਤਰ ਸਿੰਘ ਤੇ ਜੀਵਨ ਸਿੰਘ ਅੰਦਰ ਜਾਂਦਾ ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਹੋਏ ਰੰਗਤਾ ਦਾ ਫਟਾ ਮਾ ਜੀ ਦੇ ਕੱਟ ਵਾਪਸੀ ਨੇ ਨਜ਼ਾਰੇ ਹੋਣਗੇ ਇਸ ਕੀ ਜੋ ਹੈ ਅਸ਼ਾ ਮਹਾਰਾਜ ਜੀ ਦੇ ਚਰਨ ਸੋ ਧਰਤੀ ਹੰਬਰ ਸਰ ਗੁਰੂ ਸਹਿਬਾਨ ਮਹਾਰਾਜੀ ਦੇ ਦਰਸਨ ਦਾਰੇ ਕਰਨ ਲਈ ਠਾਠਾ ਮਾਰਦਾ 181 ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਇਸੇ ਹੀ ਤਰ੍ਹਾਂ 12 ਮਹੀਨੇ ਰਾਤ ਦਿਨ ਠਾਠਾ ਮਾਰਦੇ ਇਗਾਠੇ ਸੰਗਤਾਂ ਦਾ ਨਜ਼ਰ ਆਉਂਦਾ ਹੋਵੇਗਾ ਗੁਰੂ ਸਹਿਬਾਨ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਦੇਸ਼ਾਂ ਵਿਦੇਸ਼ਾਂ ਦੇ ਦਿੱਤੇ ਤੋਹਫਿਆਂ ਦੀਆਂ ਹਨ ਨਾਥੇ ਮਸਤੇਕ ਹੋਣ ਦੇ ਲਈ ਦਰਬਾਰ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਦੇ ਸਭ ਇਕੱਠਾ ਮਾਰਦਾ ਜਿਹੜਾ ਇਕੱਠ ਹੈ ਉਹ ਵੀਡੀਓ ਦੇ ਜ਼ਰੀਏ ਨਜ਼ਰ ਆਉਂਦਾ ਹੋਵੇਗਾ ਦੇਸ਼ ਸੇਵਕ ਅਦੇਸ ਸਰੋਤਿਆਂ ਨੂੰ ਜਿਹੜੀਆਂ ਤਸਵੀਰਾਂ ਦੇ ਜ਼ਰੀਏ ਸੰਗਤਾਂ ਦੇ ਜਿਹੜੇ ਦਰਸ਼ਨ ਹੈਗੇ ਉਹ ਪ੍ਰਵਾਂਦੇ ਹੋਵਾਂਗੇ ਗੁਰੂ ਰਾਮਦਾਸ ਮਹਾਰਾ ਅਜੀ ਦੇ ਸਰੋਵਰ ਦੇ ਵਿੱਚ ਅਸ਼ਨਾਣ ਕਰਨ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਿਕ ਹੋਣ ਦੇ ਲਈ ਪਹੁੰਚਦੀਆਂ ਹਨ ਦਰਬਾਰ ਸਾਹਿਬ ਸ੍ਰੀ ਹਰਮੰਦir ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਦੂਰ ਦਰਾਡੇ ਤੋਂ ਸੰਗਤਾਂ ਘਾਖਾ ਮਾਤ ਆ ਇਕੱਠ ਨਜ਼ਰ ਆਂਦਾ ਅੱਜ ਉਹਦੇ ਅੱਜ ਉਹ ਚਾਹੁੰਦਾ ਕਿ ਭਗਤ ਰਾਮ ਮੇਰੇ ਕੋਲ ਆ ਲੋੜ ਪਾਇਆ ਕੋਈ ਨਾ ਕੋਈ ਬੇਸਾਬ ਦੇ ਦਰਸ਼ਨ ਸੰਗਤਾਂ ਨੂੰ ਕਰਵਾਉਂਦੇ ਆ ਅਸ਼ਨਾਣ ਕਰਦੀਆਂ ਹੋਈਆਂ ਸੰਗਤਾਂ ਬੱਚਿਆਂ ਨੂੰ ਛੁੱਟੀਆਂ ਦੇ ਦੌਰਾਨ ਜ਼ਰੂਰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਓ ਪੰਜਾਬ ਦੇ ਵਿੱਚ ਗੁਰੂ ਸਹਿਬਾਨਾਂ ਦੇ ਚਰਨ ਛੋਹ ੜਤੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਆਪ ਕਰਦੇ ਪਈਓ ਠਾਠਾ ਮਾਰਦਾ ਇੱਕ ਅੱਠ ਵੀਡੀਓ ਦੇ ਜ਼ਰੀਏ ਆਪ ਜੀ ਨੂੰ ਨਜ਼ਰ ਆਂਦਾ ਹੋਵੇਗਾ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਾਜ਼ਰ ਨਾਜ਼ਰ ਬਹੁਤ ਹੀ ਵਧੀਆ ਸ਼ਬਦ ਕੀਰਤਨ ਜਿਹੜੇ ਹੈਗੇ ਸਵੇਰ ਤੋਂ ਇਸੇ ਤਰ੍ਹਾਂ ਹੀ ਚੱਲਦੇ ਨੇ ਸੰਗਤਾਂ ਇਕੱਠਾ ਖਾ ਖਾ ਮਾਰਦਾ ਇਕੱਠ ਆਪ ਜੀ ਨੂੰ ਨਜ਼ਰ ਆਂਦਾ ਹੋਵੇਗਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ ਤਾਨੇ ਉਹ ਜਿਹੜੇ ਦਰਸ਼ਨ ਕਰਦੇ ਨੇ ਗੁਰੂ ਸਹਿਬਾਨ ਦੇ ਛੋਟੇ ਛੋਟੇ ਬੱਚੇ ਵਿਵੇਕਦੇ ਹੋ ਆਪ ਕੋ ਦੂਰ ਦਰਾਡੇ ਤੋਂ ਆਉਂਦੇ ਨੇ ਹੇ ਸਾਹਿਬ ਨੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਪਏ ਆ ਗੁਰੂ ਰਾਮਦਾਸ ਮਹਾਰਾ ਜੀ ਦੇ ਸਰੋਵਰ ਦੇ ਦਰਸ਼ਨ ਸੰਗਤਾਂ ਹਨ ਉਹ ਪਰਵਾंदे ਪਏ ਆ ਅਸ਼نان ਕਰਦੀਆਂ ਹੋਈਆਂ ਸੰਗਤਾਂ ਗੁਰੂ ਸਹਿਬਾਨ ਦੀ અપਾਰ ਕਿਰਪਾ ਧੰਨ ਹੈ ਉਹ ਜਿਹੜੇ ਰਾਤ ਦਿਨ ਦਰਸ਼ਨ دیدارੇ ਕਰਦੇ ਨੇ ਗੁਰੂ ਸਹਿਬਾਨ ਨੂੰ ਹਾਜ਼ਰ ਅਨਾਜ਼ਰ ਸਮਝਦੇ ਨੇ ਜੀਵਨ ਨੂੰ ਸਫਲ ਕਰਨ ਦੇ ਲਈ ਜੀਵਨ ਨੂੰ ਧੰਤਾਂ ਦੇ ਜੋਗ ਬਣਾਉਣ ਦੇ ਲਈ ਤੇ ਜ਼ਰੂਰ ਦਰਬਾਰ ਸਾਹਿਬ ਪਹੁੰਚੋ ਆਪਣੇ ਬੱਚਿਆਂ ਨੂੰ ਪਰਿਵਾਰ ਸਮੇਤ ਦਰਸ਼ਨ ਦਿਦਾਰੇ ਕਰਨ ਦੇ ਲਈ ਗੁਰੂ ਸਹਿਬਾਨ ਮਾਰਾ ਜੀ ਦੇ ਚਰਨ ਛੋਟ ạtਤੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜਿਹਦੇ ਜਿਹੜੇ ਦਰਸ਼ਨ ਦਿਦਾਰੇ ਆ ਆਪ ਜੀ ਨੂੰ ਵੀਡੀਓ ਦੇ ذریعے ਕਰਵਾਉਂਦੇ ਆ ਦੇਸ਼ ਸੇਵਕ ਦੇ ਸਾਰੇ ਹੀ ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਪਹਿਲੇ ਦਿਨ ਤੋਂ ਹੀ ਵੈਬ ਦੇ ਨਾਲ ਜੁੜੇ ਨੇ ਜਿਨ੍ਹਾਂ ਨੂੰ ਅੱਜ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਵੱਡਾ ਪ੍ਰਾਲਾ ਪਰਮਿਸ਼ਨ ਦੇ ذریعے ਕੀਤਾ ਗਿਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਹੁਤ ਵੱਡੀ અપਾਰ ਬਖਸ਼ਿਸ਼ ਗੁਰੂ ਸਹਿਬਾਨ ਦੀ ਕਿਰਪਾ صدਕਾ ਪੰਜਾਬ ਬਹੁਤ ਤਰੱਕੀਆਂ ਦੇ ਵੱਲ ਅਜਾ ਰਿਹਾ ਰਾਤ ਦਿਨ ਇਸੇ ਹੀ ਤਰ੍ਹਾਂ ਗੁਰਬਾਣੀ ਦਾ ਗੁਣ ਗਾਇਨ ਕੀਤਾ ਜਾ ਰਿਹਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਵੱਡੇ ਰੇਸਮੈਂਟ ਦੇ ਲੰਗਰ ਦੀ ਗੱਲ ਕੀਤੀ ਬਹੁਤ ਵੱਡਾ ਲੰਗਰ ਹਾਲ ਰਾਤ ਦਿਨ ਲੰਗਰ ਪ੍ਰਸ਼ਾਦਾ ਸੰਗਤਾਂ ਛਕਦੀਆਂ ਹਨ ਤਾਕਤ ਹਰੀ ਸਿੰਘ ਨੌਵਾ ਬਿਠਾ ਦਿੰਦਾ ਹੈ ਕਦੇ ਉਹਦੇ ਨੂੰ ਮੂੰਹ ਬਿਨਾ ਕਰ ਲਿਓ ਭਾਰੀ ਨੁਕਸਾਨ ਹੋਵੇਗਾ ਪਰ ਹਾਂ ਜੇ ਅਜੇ ਹੋੜੀ ਹਮਲਾ ਮਾਰ ਕੇ ਉਹਨੂੰ ਰਸਤੇ ਵਿੱਚੋਂ ਹਟਾ ਲਿਓ ਇਹ ਤੋਂ ਪਹਿਲਾਂ ਕਿ ਉਹ ਆਪਣੇ ਪੂਰੀ ਤਰ੍ਹਾਂ ਪੈਰ ਚ ਮਾ ਲੇ ਜੇ ਉਹਦਾ ਉਹ ਨੂੰ Okay.